ਜਦੋਂ ਦੀਪ ਬਾਈ ਦਾ ਕਤਲ ਹੋਇਆ, 10 ਦਿਨ ਬਾਅਦ ਕਢਵਾ ਕੇ ਰੱਖ ਲਈ ਅਸਾਂ। ਦਾਸ ਨੇ ਵੇਟ ਕਰ ਰਿਹਾ ਸੀ ਕਿ ਜੋ ਮੌਕੇ ਦਾ ਗਵਾਹ ਹੈ ਰੀਨਾ ਰਾਏ, ਉਹ ਕੀ ਬੋਲਦੀ ਹੈ। ਬਾਈ ਰੋਕੋ ਨਾ, ਸੱਚ ਬੋਲਣਾ। ਅਸੀਂ ਬਰਸੀ ਮਨਾਉਣ ਨਹੀਂ ਆਏ, ਅਸੀਂ ਕੌਮ ਨੂੰ ਦੱਸਣ ਆਏ ਆ ਜੋ ਹਾਲਾਤ ਨੇ। ਅਸੀਂ ਹਕੂਮਤ ਨੂੰ, ਆਪਣੇ ਉਹਨਾਂ ਲੋਕਾਂ ਨੂੰ ਜਿਹੜੇ ਭੜਕ ਗਏ ਸਨ, ਦੱਸਣਾ ਚਾਹੁੰਦੇ ਸਾਂ ਵੀ ਇਹ ਐਕਸੀਡੈਂਟ ਨਹੀਂਗਾ, ਇਹ ਕਤਲ ਹੋਇਆ ਹੈ। ਇੱਕ ਇੱਕ ਚੀਜ਼ ਬਾਏ ਪ੍ਰੂਫ ਮੀਡੀਆ ਅੱਗੇ ਜੋ ਅਰਦਾਸ ਹੋਈ ਬਰਸੀ ਤੇ, ਉਹ ਪੇਸ਼ ਕੀਤੀ ਗਈ। ਦੀਪ ਦੀ ਪਹਿਲੀ ਬਰਸੀ ਤੋਂ 10 ਕੁ ਦਿਨ ਪਹਿਲਾਂ ਰੀਨਾ ਰਾਏ ਦਾ ਇੰਟਰਵਿਊ ਆਉਂਦਾ ਹੈ ਕਿ ਮੈਂ ਸੁੱਤੀ ਪਈ ਸਾਂ, ਮੈਂ ਉਦੋਂ ਉੱਠੀ ਜਦੋਂ ਐਕਸੀਡੈਂਟ ਹੋਇਆ। ਸਮਾਂ ਮਾੜਾ ਹੈ ਤਾਂ ਹੀ ਹਰਿਆਣੇ ਤੋਂ ਚੱਲ ਕੇ ਆਇਆ। ਬਰਸੀ ਤਾਂ ਮਨਾਣੀ ਆਉਂਦੀ, ਕਤਲ ਤਾਂ ਉੱਥੇ ਹੋਇਆ ਸੀ, ਉੱਥੇ ਮਨਾ ਲੈਂਦੇ। ਵਿੱਚ 3 ਤਰੀਕਾਂ ਪੈ ਗਈਆਂ ਨੇ, 2 ਕੇਸ ਚੱਲ ਰਹੇ ਨੇ ਬਾਈ ਦੀਪ ਸਿੰਘ ਸਿੱਧੂ ਦੇ, 3 ਭਾਈ ਅੰਮ੍ਰਿਤਪਾਲ ਦੇ। ਆ ਪਰਸੋਂ ਫਿਰ ਤਰੀਕ ਆ ਮੇਰੀ ਸੋਨੀਪਤ ਖਰਖੋਦਾ। ਪਰ ਮੈਨੂੰ ਦੁੱਖ ਇਹ ਹੋਇਆ, ਸਾਰੇ ਦੀਪ ਦਾ ਨਾਂ ਤਾਂ ਜ਼ਰੂਰ ਲੈ ਜਾਂਦੇ ਨੇ, ਪਰ ਦੀਪ ਦੀ ਗੱਲ ਕਰਨ ਲਈ, ਦੀਪ ਦਾ ਪਹਿਰਾ ਦੇਣ ਵਾਲੇ ਪਿੱਛੇ ਕੋਈ ਬਾਤ ਨਹੀਂ ਲੈ ਰਿਹਾ। ਸੀਐਮ ਖੱਟਰ ਗੁਰੂ ਘਰ ਦੇ ਵਿੱਚ ਨਹੀਂ ਆਉਂਦਾ ਕਰਨਾਲ ਦੇ ਵਿੱਚ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਤਾਰੋ। ਉਦੋਂ ਇੱਕੋ ਇੱਕ ਪਾਰਟੀ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਨੇ ਸੰਤਾਂ ਦੀ ਫੋਟੋ ਨਹੀਂ ਉਤਰਨ ਦਿੱਤੀ। ਤੇ ਖੱਟਰ ਕਹਿੰਦਾ ਸੀ ਗੁਰੂ ਘਰਾਂ 'ਚ ਫੋਟੋਆਂ ਤਾਰਨੀਆਂ ਨੇ। ਦਾਸ ਲੋਕ ਸਭਾ ਵੀ ਇਲੈਕਸ਼ਨ ਲੜਿਆ, ਵਿਧਾਨ ਸਭਾ ਵੀ ਲੜਿਆ, ਵੱਡੀ ਵੱਡੀ ਹੋਲਡਿੰਗਾਂ ਫਲੈਕਸਾਂ ਜਿਹਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਸੀ ਹਰਿਆਣੇ ਦੇ ਵਿੱਚ। ਸੰਗਤ ਜੀਓ, ਗੁਰੂ ਸਾਹਿਬ ਦੀ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੋਈ ਬੁਲਾਰਾ ਬਣ ਕੇ ਨਹੀਂ ਆਇਆ, ਹਰਿਆਣੇ ਤੋਂ ਇੱਕ ਫਰਿਆਦ ਲੈ ਕੇ ਆਇਆ ਸੰਗਤ ਅੱਗੇ ਕਿ ਜੋ punjab ਦੇ ਅੱਜ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਉੱਤੇ ਮੈਨੂੰ ਏਦਾਂ ਲੱਗ ਰਿਹਾ ਹੈ ਵੀ ਜਿਹੜੇ ਸਮੇਂ ਦੇ ਵਿੱਚੋਂ ਸਾਨੂੰ ਦੀਪ ਬਾਈ ਸਾਨੂੰ ਕੱਢ ਕੇ ਗਏ ਸਨ, ਅੱਜ punjab ਫਿਰ ਉੱਥੇ ਹੀ ਖੜਾ ਹੋ ਗਿਆ ਹੈ। ਅਸੀਂ ਸਿਰਫ ਬਰਸੀਆਂ ਜੋਗੇ ਰਹਿ ਗਏ ਹਾਂ। ਦਾਸ ਨੇ ਜੋ ਲੰਮੇ ਸਮੇਂ ਤੋਂ ਸੇਵਾ ਨਿਭਾ ਰਿਹਾ ਹੈ ਹਰਿਆਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਆਪਣੀ ਹੋਂਦ ਲਈ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜਿੱਥੇ ਵੀ ਕੌਮ ਦੀ ਲੋੜ ਪਈ ਦਾਸ ਪਹੁੰਚਿਆ। ਅਸੀਂ ਪਹਿਲੀ ਬਰਸੀ ਜੋ ਹਰਿਆਣੇ ਦੇ ਵਿੱਚ ਜਿੱਥੇ ਦੀਪ ਬਾਈ ਦਾ ਕਤਲ ਹੋਇਆ, ਉਹ ਇੱਕ ਸਿਰਫ ਫੋਟੋਆਂ ਵਾਸਤੇ ਜਾਂ ਇੱਕ ਬਰਸੀ ਦਾ ਨਾਂ ਦੇਣ ਵਾਸਤੇ ਨਹੀਂ ਮਨਾਈ ਸੀ।
ਅਸੀਂ ਹਕੂਮਤ ਨੂੰ, ਆਪਣੇ ਉਹਨਾਂ ਲੋਕਾਂ ਨੂੰ ਜਿਹੜੇ ਭੜਕ ਗਏ ਸਨ, ਦੱਸਣਾ ਚਾਹੁੰਦੇ ਸਾਂ ਵੀ ਇਹ ਐਕਸੀਡੈਂਟ ਨਹੀਂਗਾ, ਇਹ ਕਤਲ ਹੋਇਆ ਹੈ। ਇੱਕ ਇੱਕ ਚੀਜ਼ ਬਾਏ ਪ੍ਰੂਫ ਮੀਡੀਆ ਅੱਗੇ ਜੋ ਅਰਦਾਸ ਹੋਈ ਬਰਸੀ ਤੇ, ਉਹ ਪੇਸ਼ ਕੀਤੀ ਗਈ, ਜਿਹਦੇ ਵਿੱਚ ਜੋ ਟੋਲ ਪਲਾਜ਼ਾ ਹੈ ਖਰਖੋਦਾ ਕੈਂਪੀ ਰੋਡ ਤੇ, ਉਹਦੀਆਂ ਵੀਡੀਓ 1 ਸਾਲ ਪਹਿਲਾਂ ਜਦੋਂ ਦੀਪ ਬਾਈ ਦਾ ਕਤਲ ਹੋਇਆ, 10 ਦਿਨ ਬਾਅਦ ਕਢਵਾ ਕੇ ਰੱਖ ਲਈ ਅਸਾਂ ਦਾਸ ਨੇ। ਵੇਟ ਕਰ ਰਿਹਾ ਸੀ ਕਿ ਜੋ ਮੌਕੇ ਦਾ ਗਵਾਹ ਹੈ ਰੀਨਾ ਰਾਏ, ਉਹ ਕੀ ਬੋਲਦੀ ਹੈ, ਪੁਲਿਸ ਮੁਲਾਜ਼ਮ ਕੀ ਬੋਲਦੇ ਨੇ। ਦੀਪ ਦੀ ਪਹਿਲੀ ਬਰਸੀ ਤੋਂ 10 ਕੁ ਦਿਨ ਪਹਿਲਾਂ ਰੀਨਾ ਰਾਏ ਦਾ ਇੰਟਰਵਿਊ ਆਉਂਦਾ ਹੈ ਕਿ ਮੈਂ ਸੁੱਤੀ ਪਈ ਸਾਂ, ਮੈਂ ਉਦੋਂ ਉੱਠੀ ਜਦੋਂ ਐਕਸੀਡੈਂਟ ਹੋਇਆ, ਮੇਰੀ ਟੋਲ ਤੇ ਫੋਟੋ ਜਾਂ ਵੀਡੀਓ ਕੋਈ ਐਦਾਂ ਦੀ ਚੀਜ਼ ਨਹੀਂ ਆਈ। ਅਸੀਂ ਉਸ ਟਾਈਮ ਚੁੱਪ ਸੀ ਕਿ ਇੱਕ ਵਾਰੀ ਗਵਾਹਾਂ ਨੂੰ ਬੋਲਣ ਦਿਓ, ਬਾਈ ਰੋਕੋ ਨਾ, ਸੱਚ ਬੋਲਣਾ, ਅਸੀਂ ਬਰਸੀ ਮਨਾਉਣ ਨਹੀਂ ਆਏ, ਅਸੀਂ ਕੌਮ ਨੂੰ ਦੱਸਣ ਆਏ ਆ ਜੋ ਹਾਲਾਤ ਨੇ। ਸਮਾਂ ਮਾੜਾ ਹੈ ਤਾਂ ਹੀ ਹਰਿਆਣੇ ਤੋਂ ਚੱਲ ਕੇ ਆਏ ਆ। ਬਰਸੀ ਤਾਂ ਮਨਾਣੀ ਆਉਂਦੀ, ਕਤਲ ਤਾਂ ਉੱਥੇ ਹੋਇਆ ਸੀ, ਉੱਥੇ ਮਨਾ ਲੈਂਦੇ, ਸਾਨੂੰ punjab ਚ ਆਉਣ ਦੀ ਕੀ ਲੋੜ ਸੀ? 2 ਮਿੰਟ। ਉਹ ਜਿਹੜੀ ਸੋਸ਼ਲ ਮੀਡੀਆ ਉੱਤੇ ਅਕਾਲ ਚੈਨਲ ਨੇ ਉਹ ਪੂਰਾ ਅੱਧੇ ਘੰਟੇ ਦਾ ਇੰਟਰਵਿਊ ਜੋ ਸੰਗਤ ਅੱਗੇ ਪੇਸ਼ ਕੀਤਾ, ਜਿਹਦੇ ਵਿੱਚ ਐਸਪੀ ਸੋਨੀਪਤ ਪਹਿਲਾਂ ਜਸ਼ਨਦੀਪ ਸਿੰਘ ਰੰਧਾਵਾ, ਉਹਦਾ ਤਬਾਦਲਾ ਕੀਤਾ ਜਾਂਦਾ ਹੈ। ਸਾਰੀ ਰੂਪਰੇਖਾ ਭਾਰਤੀ ਏਜੰਸੀਆਂ ਵੱਲੋਂ, ਭਾਰਤ ਸਿਸਟਮ ਵੱਲੋਂ ਇਹ ਜੋ ਕਤਲ ਹੋਇਆ ਉਹ ਅਕਾਲ ਚੈਨਲ ਤੇ ਬੈਨ ਕਰ ਦਿੱਤਾ ਗਿਆ ਤੇ ਮੇਰੇ ਤੇ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ। ਮੈਂ ਜੇਲ੍ਹ 'ਚ ਰਿਹਾ ਸੋਨੀਪਤ। ਇਸ 1.5 ਮਹੀਨੇ ਦੇ ਵਿੱਚ 3 ਤਰੀਕਾਂ ਪੈ ਗਈਆਂ ਨੇ, 2 ਕੇਸ ਚੱਲ ਰਹੇ ਨੇ ਬਾਈ ਦੀਪ ਸਿੰਘ ਸਿੱਧੂ ਦੇ, 3 ਭਾਈ ਅੰਮ੍ਰਿਤਪਾਲ ਦੇ। ਆ ਪਰਸੋਂ ਫਿਰ ਤਰੀਕ ਆ ਮੇਰੀ ਸੋਨੀਪਤ ਖਰਖੋਦਾ। ਪਰ ਮੈਨੂੰ ਦੁੱਖ ਇਹ ਹੋਇਆ, ਸਾਰੇ ਦੀਪ ਦਾ ਨਾਂ ਤਾਂ ਜ਼ਰੂਰ ਲੈ ਜਾਂਦੇ ਨੇ, ਪਰ ਦੀਪ ਦੀ ਗੱਲ ਕਰਨ ਲਈ, ਦੀਪ ਦਾ ਪਹਿਰਾ ਦੇਣ ਵਾਲੇ ਪਿੱਛੇ ਕੋਈ ਬਾਤ ਨਹੀਂ ਲੈ ਰਿਹਾ। ਇਦੋਂ ਪਹਿਲੀ ਬਰਸੀ ਤੋਂ ਦੂਜੀ ਬਰਸੀ ਤੇ ਵੀ ਆਇਆ, ਥੱਲੇ ਬਹਿ ਕੇ ਚਲਾ ਗਿਆ, ਟਾਈਮ ਨਹੀਂ ਦਿੱਤਾ। ਇੱਕ ਬੰਦਾ ਵੀ punjab ਦੇ ਵਿੱਚੋਂ ਪਿੱਛੋਂ ਬਾਤ ਨਹੀਂ ਲੈਣ ਆਇਆ ਮੇਰੀ। ਮੈਨੂੰ ਦੁੱਖ ਹੁੰਦਾ ਹੈ। ਤੇ ਜਾਟਾਂ ਨੇ, ਹਰਿਆਣੇ ਦੇ ਜਾਟਾਂ ਨੇ ਮੇਰੀ ਜ਼ਮਾਨਤ ਦਿੱਤੀ, ਹਰਿਆਣੇ ਦੇ ਜਾਟ ਮੇਰੇ ਵਕੀਲ ਬਣੇ। ਮੈਂ Sikh ਵਕੀਲਾਂ ਅੱਗੇ ਵੀ ਫਰਿਆਦ ਕੀਤੀ, ਪੈਸੇ ਦੇਣ ਨੂੰ ਤਿਆਰ ਸੀ ਕੋਲ ਵੀ ਮੇਰਾ ਕੇਸ ਲੜੋ, ਸਾਰੇ ਜਵਾਬ ਦੇ ਗਏ। ਤੁਸੀਂ ਬਰਸੀਆਂ ਮਨਾਈ ਜਾਓ, ਦੀਪ ਬਾਈ ਸੱਚਾ ਕਹਿੰਦਾ ਸੀ, ਉਹ ਤੁਹਾਡੇ ਲਈ ਕੌਣ ਲੜੂਗਾ ਯਾਰ, ਕੋਈ ਨਹੀਂ ਲੜੂਗਾ।
ਪਿੱਛੇ ਜਦੋਂ ਵਿਧਾਨ ਸਭਾ ਇਲੈਕਸ਼ਨ ਹੋਇਆ ਹਰਿਆਣਾ ਦੇ ਵਿੱਚ, 10 ਇਲੈਕਸ਼ਨ ਵੀ ਲੜਿਆ ਵਿਧਾਨ ਸਭਾ, ਉਹਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਸੀ। ਜਦੋਂ ਸੀਐਮ ਖੱਟਰ ਗੁਰੂ ਘਰ ਦੇ ਵਿੱਚ ਨਹੀਂ ਆਉਂਦਾ ਕਰਨਾਲ ਦੇ ਵਿੱਚ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਉਤਾਰੋ, ਉਦੋਂ ਇੱਕੋ ਇੱਕ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਨੇ ਸੰਤਾਂ ਦੀ ਫੋਟੋ ਨਹੀਂ ਉਤਰਨ ਦਿੱਤੀ। ਤੇ ਖੱਟਰ ਕਹਿੰਦਾ ਸੀ ਗੁਰੂ ਘਰਾਂ 'ਚ ਫੋਟੋਆਂ ਉਤਾਰਨੀਆਂ ਨੇ। ਦਾਸ ਲੋਕ ਸਭਾ ਵੀ ਇਲੈਕਸ਼ਨ ਲੜਿਆ, ਵਿਧਾਨ ਸਭਾ ਵੀ ਲੜਿਆ, ਵੱਡੀ ਵੱਡੀ ਹੋਰਡਿੰਗਾਂ ਫਲੈਕਸਾਂ ਜਿਹਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਸੀ ਹਰਿਆਣੇ ਦੇ ਵਿੱਚ। ਸਰ ਛੋਟੂ ਰਾਮ ਦੀ ਫੋਟੋ ਸੀ, ਮਾਨ ਸਾਹਿਬ ਦੀ ਫੋਟੋ ਸੀ, ਦੀਪ ਸਿੰਘ ਸਿੱਧੂ ਦੀ ਫੋਟੋ ਸੀ, ਭਾਈ ਅੰਮ੍ਰਿਤਪਾਲ ਦੀ ਫੋਟੋ ਸੀ। ਪਰ ਹਿੰਦੂਤਵ ਨੂੰ ਮਨਜ਼ੂਰ ਨਹੀਂ ਹੋਇਆ। ਮੇਰੀ ਇਲੈਕਸ਼ਨ ਕੰਪੇਨ ਦੀ ਗੱਡੀ ਰਾੜਾਂ ਲੈ ਕੇ ਗੱਡੀ ਤੋੜਤੀ, ਡਰਾਈਵਰ ਦੀ ਕੁੱਟਮਾਰ ਕੀਤੀ। ਤੇ ਮੈਨੂੰ ਦੁੱਖ ਹੁੰਦਾ ਹੈ, ਅਸੀਂ ਉੱਥੇ ਕੁੱਟ ਖਾ ਰਹੇ ਹਾਂ ਤੇ ਇੱਥੇ ਅਸੀਂ ਵੱਖੋ ਵੱਖ ਬੈਠੇ ਹਾਂ। ਅੱਜ ਕੌਣ ਆਇਆ? ਜਿਨ੍ਹਾਂ ਨੂੰ ਦੀਪ ਬਾਈ ਦਾ ਦਰਦ ਸੀ। ਮੈਂ ਸੰਗਤ ਅੱਗੇ ਹੱਥ ਜੋੜਦਾ, ਆ ਮਾਨ ਸਾਹਿਬ ਵੀ ਬੈਠੇ ਹੋਏ ਨੇ ਸਤਿਕਾਰਯੋਗ, ਆ ਬਾਪੂ ਤਰਸੇਮ ਸਿੰਘ ਜੀ ਬੈਠੇ ਹੋਏ ਨੇ, ਇੱਥੇ ਸਾਡੇ ਕੌਮ ਦੇ ਹੋਰ ਯੋਧੇ ਵੀ ਬੈਠੇ ਹੋਏ ਨੇ। ਇਹ ਚੌਥੀ ਬਰਸੀ ਆ ਗਈ ਹੈ। ਅਸੀਂ ਵਾਰਸ punjab ਤੇ ਅਕਾਲੀ ਦਲ ਅੰਮ੍ਰਿਤਸਰ ਜਾਂ ਹੋਰ ਜਥੇਬੰਦੀਆਂ, ਅਸੀਂ ਨੇੜੇ ਹੋਰ ਹੋ ਕੇ ਹੋਰਾਂ ਨੂੰ ਜੋੜਨਾ ਸੀ, ਅਸੀਂ ਦੂਰ ਦੂਰ ਬੈਠੇ ਹੋਏ ਹਾਂ। ਭਾਈ ਸਾਨੂੰ ਤੁਹਾਡੇ ਤੇ ਬੜੀ ਉਮੀਦ ਸੀ punjab ਤੋਂ ਵੀ ਅਸੀਂ ਜੇ ਸਾਡੇ ਤੇ ਕੁਝ ਹੁੰਦਾ ਤਾਂ punjab ਸਾਨੂੰ ਮਲਮ ਪੱਟੀ ਕਰੇਗਾ। ਪਰ ਮੈਨੂੰ ਦੁੱਖ ਲੱਗਦਾ ਹੈ ਅੱਜ punjab ਆਪ ਖੇਰੂ ਖੇਰੂ ਹੋਇਆ ਹੈ। ਜਿਵੇਂ ਬੀਜੇਪੀ ਨੇ ਖੇਤਰੀ ਪਾਰਟੀ ਚੌਟਾਲਾ ਪਾਰਟੀ ਹਰਿਆਣੇ 'ਚ ਖਤਮ ਕਰਤੀ, ਚੌਟਾਲੇ ਫਿਰ ਕੀ ਬਣਿਆ? ਚੌਟਾਲਿਆਂ ਨੇ ਬੀਜੇਪੀ ਦੇ ਐਂਟੀ ਇਲੈਕਸ਼ਨ ਲੜਿਆ ਹਰਿਆਣੇ ਦੇ ਵਿੱਚ, ਬਾਅਦ ਚੋਂ ਸਮਝੌਤਾ ਕਰਕੇ ਬੀਜੇਪੀ ਨਾਲ ਲੋਕਾਂ ਨਾਲ ਜਨਤਾ ਨਾਲ ਧੋਖਾ ਕੀਤਾ। ਏਦਾਂ ਹੁਣ punjab ਵਾਲੇ ਤੁਹਾਡੇ ਨਾਲ ਹੋਣ ਵਾਲਾ ਹੈ। ਜਿਨ੍ਹਾਂ ਨੂੰ ਤੁਸੀਂ ਅਕਾਲੀ ਕਹਿੰਦੇ ਹੋ, ਅਕਾਲੀ ਨਹੀਂ, ਆ ਬੈਠੇ ਆ ਸਾਰੇ ਅਕਾਲੀ, ਇਹ ਅਕਾਲੀ ਬੈਠੇ ਆ ਸਾਰੇ।
ਠੀਕ ਹੈ ਜੀ। ਅੱਜ ਉਹ ਬਾਦਲ ਦਲ ਹੈ, ਅਕਾਲੀ ਦਲ ਤੁਸੀਂ ਹੋ। ਤੁਸੀਂ ਆਪਣੇ ਪਿਓ ਦਾ ਨੁਕਸਾਨ ਨਹੀਂ ਕੀਤਾ, ਤੁਸੀਂ ਆਪਣੀ ਹੋਂਦ ਦਾ ਨੁਕਸਾਨ ਨਹੀਂ ਕੀਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, 328 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕਿੱਥੇ ਹੈ? ਬਹਿਬਲ ਕਲਾਂ ਗੋਲੀ ਕਾਂਡ ਕਿਹਨੇ ਕੀਤਾ? ਕੋਈ ਅਕਾਲੀ ਕਰ ਸਕਦਾ? ਨਹੀਂ ਕਰ ਸਕਦਾ। ਇਸ ਕਰਕੇ ਅੱਜ ਇਕੱਠੇ ਹੋਣ ਦੀ ਲੋੜ ਹੈ। ਆਪਾਂ ਬਰਸੀਆਂ ਜੋਗੇ ਨਹੀਂ ਰਹਿਣਾ, ਆਪਣੀ ਹੋਂਦ ਨੂੰ ਬਚਾਈਏ। ਸਾਡੇ ਵੱਡੇ ਵਡੇਰੇ 1947 ਤੋਂ ਪਹਿਲਾਂ ਪਾਕਿਸਤਾਨ ਸੀ, ਆਪਣੀ ਹੋਂਦ ਨੂੰ ਬਚਾਉਣ ਲਈ ਅਸੀਂ ਉੱਥੋਂ ਆਏ ਆ। ਸਾਡੇ ਕੋਲ ਜ਼ਮੀਨਾਂ ਇਦੋਂ ਜ਼ਿਆਦੀਆਂ ਸੀ। ਆ ਮਾਨ ਸਾਹਿਬ ਬੈਠੇ ਆ, ਮਾਨ ਸਾਹਿਬ ਦੇ ਬਜ਼ੁਰਗ ਉੱਥੋਂ ਆਏ ਆ, ਤੁਹਾਡੇ ਚ ਹੋਰ ਸਾਰੇ ਸਿੰਘ ਬੈਠੇ ਆ, ਉਹਨਾਂ ਦੇ ਬਜ਼ੁਰਗ ਉੱਥੋਂ ਆਏ ਆ। ਅਸੀਂ ਜ਼ਮੀਨਾਂ, ਉਹੀ ਗੱਲ ਕਹਿ ਰਹੇ ਆ, ਸਾਡੀ ਫਸਲਾਂ ਦੀ ਲੜਾਈ ਨਹੀਂ, ਸਾਡੀ ਨਸਲਾਂ ਦੀ ਸੀ, ਦੀਪ ਬਾਈ ਕਹਿੰਦੇ ਸਨ। ਇਸ ਕਰਕੇ ਆਪਣੀ ਨਸਲਾਂ ਬਚਾਉਣੀਆਂ ਨੇ। ਮੈਂ ਪਹਿਲਾਂ ਵੀ 12 ਫਰਵਰੀ ਨੂੰ ਬੇਨਤੀ ਕੀਤੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੀ ਦੇ ਜਨਮ ਦਿਹਾੜੇ ਤੇ ਵੀ ਅਸੀਂ ਹਰਿਆਣੇ ਤੋਂ ਪਾਣੀ ਮੰਗਣ ਨਹੀਂ ਆਏ। ਹਰਿਆਣੇ ਦੀ ਧਰਤੀ ਤੇ ਦੀਪ ਬਾਈ ਦਾ ਖੂਨ ਡੁੱਲਿਆ, ਅਸੀਂ ਰਾਜ ਭਾਗ ਮੰਗਣੇ ਆ, ਪਾਣੀ ਮੰਗਣੇ ਆ। Punjab ਵਾਲਿਓ, ਰਾਜ ਭਾਗ ਤੋਂ ਥੱਲੇ ਗੱਲ ਨਾ ਕਰਿਓ, ਖਾਲਿਸਤਾਨ ਤੋਂ ਥੱਲੇ ਗੱਲ ਨਾ ਕਰਿਓ। ਜਦੋਂ ਹਰਿਆਣੇ ਵਾਲੇ ਖਾਲਿਸਤਾਨ ਦੇ ਹੱਕ 'ਚ ਨੇ ਤੇ punjab ਨੂੰ ਫਿਰ ਖਾਲਿਸਤਾਨ ਥੱਲੇ ਗੱਲ ਨਹੀਂ ਕਰਨੀ ਚਾਹੀਦੀ, ਭਾਵੇਂ ਕਿਸੇ ਵੀ ਖੇਤਰ 'ਚ ਆਓ, ਪਰ ਚੜ੍ਹਦੀ ਕਲਾ ਵਿੱਚ ਕੌਮ ਦੀ ਇਦਾਂ ਹੀ ਤੁਸੀਂ ਚੜ੍ਹਦੀ ਕਲਾ ਗੱਲ ਕਰਿਓ। ਦੀਪ ਬਾਈ ਦੀ ਬਰਸੀ ਤੱਕ ਨਹੀਂ ਰਹਿਣਾ ਆਪਾਂ, ਹਰੇਕ ਬਰਸੀ ਦੇ ਉੱਤੇ ਕੋਈ ਕੌਮ ਨੂੰ ਵੱਡਾ ਪ੍ਰੋਗਰਾਮ ਦਿਓ, ਕੌਮ ਨੂੰ ਪਲੇਟਫਾਰਮ ਦਿਓ, ਤੁਹਾਡੇ ਨਾਲ ਹੋਰ ਵੀ ਅੱਗੇ ਆਉਣਗੇ ਵੀ ਸਾਨੂੰ ਇੱਥੋਂ ਕੋਈ ਸੇਧ ਮਿਲਣੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਮੈਂ ਬੜੀ ਵੱਡੀ ਉਮੀਦ ਕਰਕੇ ਆਇਆ ਵੀ ਅੱਜ ਜੋ ਹਰਿਆਣਾ ਹੈ ਉਹ ਵੀ ਇੱਕ punjab ਦਾ ਹਿੱਸਾ ਹੈ। ਸਾਡੇ punjabi ਬੋਲਦੇ ਇਲਾਕੇ punjab ਨਾਲੋਂ ਵੱਖਰੇ ਕਰ ਦਿੱਤੇ ਗਏ। ਇਹ ਹੁਣ ਤੁਸੀਂ ਇਕੱਠੇ ਕਰਨਾ ਰਲ ਕੇ, ਅਸੀਂ ਤੁਹਾਡੇ ਨਾਲ ਆ। ਬਾਰਡਰ ਇਸ ਪਾਸੇ ਨਹੀਂ, ਬਾਰਡਰ ਉਸ ਪਾਸੇ ਹੈ। ਜੇ ਤੁਹਾਡੇ ਤੇ ਪਹਿਲੂ ਆਂਚ ਆਏਗੀ, ਦਿੱਲੀ ਵਾਲੇ ਪਾਸੇ ਹਰਿਆਣਾ ਬੈਠਾ ਹੈ, ਯਾਦ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।